ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਮਹਾਰਾਜ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਇਆ। ਜਦੋਂ ਮੈਂ ਦਰਸ਼ਨੀ ਡਿਉਢੀ ਦੇ ਬਾਹਰ ਖੜ੍ਹਾ ਸੀ, ਕਿਉਂਕਿ ਸੰਗਤਾਂ ਦਾ ਇਕੱਠ ਕਾਫੀ ਸੀ, ਜਦੋਂ ਮੈਂ ਦਰਸ਼ਨੀ ਡਿਉਢੀ ਦੇ ਬਾਹਰ ਖੜ੍ਹਾ ਸੀ ਤਾਂ ਮੇਰਾ ਖੱਬੇ ਹੱਥ ਨਾਲ ਕੁਝ ਸੁਨਹਿਰੀ ਅੱਖਰਾਂ ਦੇ ਪੱਤਰਿਆਂ 'ਤੇ ਕੁਝ ਲਿਖਿਆ ਹੋਇਆ ਸੀ। ਅਤੇ ਜਦੋਂ ਮੈਂ ਬੜਾ ਧਿਆਨ ਦੇ ਕੇ ਪੜ੍ਹਿਆ ਤਾਂ ਉਹ ਬੜੀ ਅਲੌਕਿਕ ਚੀਜ਼ ਸੀ ਜਿਹੜੀ ਕਿ ਸੰਗਤਾਂ ਦੇ ਧਿਆਨ ਵਿੱਚ ਲਿਆਉਣੀ ਬੜੀ ਜ਼ਰੂਰੀ ਆ। ਉਹ ਲਿਖਿਆ ਇਹ ਸੀ ਕਿ ਮਿਤੀ ਤੀਹ ਅਪ੍ਰੈਲ ਨੂੰ ਸੰਨ ਅਠਾਰਾਂ ਸੌ ਸਤੱਤਰ ਸਵੇਰੇ ਚਾਰ ਵੱਜ ਕੇ ਵੀਹ ਮਿੰਟ 'ਤੇ ਸਿੱਖ ਸੰਗਤਾਂ ਸਿੱਖ ਸੰਗਤਾਂ ਦੀ ਗਿਣਤੀ ਕੋਈ ਚਾਰ ਕੁ ਸੌ ਦੇ ਕਰੀਬ ਹੋਊਗੀ, ਸਿੱਖ ਸੰਗਤਾਂ ਕੀਰਤਨ ਕਰ ਰਹੀਆਂ ਸੀ ਕਿ ਪਹਾੜ ਦੀ ਬਾਈ ਤੋਂ ਕੀਰਤਨ ਕਰ ਰਹੀਆਂ ਸਨ ਕਿ ਅਚਨਚੇਤ ਪਹਾੜ ਦੀ ਬਾਈ ਤੋਂ ਇੱਕ ਗੋਲਾ ਜਿਹਾ ਰੋਸ਼ਨੀ ਦਾ ਬਣ ਕੇ ਅੰਦਰ ਆਇਆ। ਪਹਾੜ ਦੀ ਬਾਈ ਤੋਂ ਇੱਕ ਗੋਲਾ ਜਿਹਾ ਬਣ ਕੇ ਰੋਸ਼ਨੀ ਦਾ ਅੰਦਰ ਆਇਆ ਤੇ ਚਾਨਣ ਹੀ ਚਾਨਣ ਹੋ ਗਿਆ ਤੇ ਦੱਖਣੀ ਦਰਵਾਜ਼ੇ ਥਾਣੀ ਇੱਕ ਰੋਸ਼ਨੀ ਦੀ ਲੀਕ ਹੋ ਕੇ ਜਿਹੜਾ ਬਾਹਰ ਨਿਕਲ ਗਿਆ। ਮਤਲਬ ਸੰਗਤਾਂ ਕੀਰਤਨ ਕਰ ਰਹੀਆਂ ਸੀ, ਤੀਹ ਅਪ੍ਰੈਲ ਸੰਨ ਅਠਾਰਾਂ ਸੌ ਸਤੱਤਰ ਦੀ ਗੱਲ ਆ ਕਿ ਇੱਕ ਰੋਸ਼ਨੀ ਆਈ ਆ, ਉਹ ਮਤਲਬ ਇੱਕ ਪਰਕਰਮਾ ਟਾਈਪ ਕਰਕੇ ਨਾ ਅੰਦਰੋਂ, ਤੇ ਉਹ ਇੱਕ ਲੀਕ ਜਿਹੀ ਬਣ ਕੇ ਜਿਹੜਾ ਬਾਹਰ ਨਿਕਲਿਆ ਤੇ ਉਹਦਾ ਨਾ ਕਾਫੀ ਖੜਾਕ ਵੀ ਹੋਇਆ ਤੇ ਜਿਹੜਾ ਕਿ ਸੰਗਤਾਂ ਨੂੰ ਸੁਣਿਆ ਖੜਾਕ, ਜ਼ੋਰ ਦੀ ਆਵਾਜ਼ ਆਈ, ਪਰ ਅੰਦਰ ਬੈਠੇ ਸੰਗਤਾਂ ਦੇ ਵਿੱਚ ਨਾ ਹੀ ਕਿਸੇ ਸਿੱਖ ਸੰਗਤ ਦਾ ਕਿਸੇ ਦਾ ਨੁਕਸਾਨ ਹੋਇਆ ਤੇ ਨਾ ਹੀ ਇਮਾਰਤ ਦਾ ਨੁਕਸਾਨ ਹੋਇਆ। ਤੇ ਇਹਨੂੰ ਮਤਲਬ ਜਿਹੜੀਆਂ ਸਿੱਖ ਸੰਗਤਾਂ ਵਾ ਗੁਰੂ ਰਾਮਦਾਸ ਸਾਹਿਬ ਦਾ ਇੱਕ ਮਤਲਬ ਕੌਤਕ ਦੱਸਦੀਆਂ ਵਾ। ਇਹ ਕੋਈ ਮਤਲਬ ਦੰਦ ਕਥਿਆ ਨਹੀਂ ਜਾਂ ਸੁਣੀ ਸੁਣਾਈ ਗੱਲ ਨਹੀਂ ਆ, ਵਿਦ ਪ੍ਰੂਫ ਇੱਕ ਸੁਨਹਿਰੀ ਪੱਤਰੇ ਦੇ ਉੱਤੇ ਲਿਖਿਆ ਹੋਇਆ। ਤੇ ਕਿਉਂਕਿ ਮੈਂ ਪਹਿਲਾਂ ਵੀ ਬੜੀ ਵਾਰ ਮੱਥਾ ਟੇਕਣ ਆਇਆ, ਮੇਰਾ ਕਦੀ ਧਿਆਨ ਨਹੀਂ ਸੀ ਪਿਆ। ਤੇ ਮੈਂ ਇਹ ਮੇਰੀ ਆਵਾਜ਼, ਇਹ ਮੇਰੀ ਇਹ ਫੋਟੋ ਪਾਉਣ ਦਾ ਮਕਸਦ ਇਹੀ ਹੈ ਕਿ ਕੋਈ ਗੁਰੂ ਸਾਹਿਬ ਦੇ ਕਿਰਪਾ ਦੇ ਨਾਲ ਕੋਈ ਆਉਂਦਾ ਮੱਥਾ ਟੇਕਣ, ਉਹਦਾ ਧਿਆਨ ਜ਼ਰੂਰ ਪਵੇ। ਤੇ ਇਹ ਜਿਹੜੀ ਆ ਮਤਲਬ ਇੱਕ ਮਹਾਰਾਜ ਨੇ ਇੱਕ ਕੌਤਕ ਵਰਤਾਇਆ, ਇਹਦੇ ਬਾਰੇ ਨਾ ਪਤਾ ਹੋਣਾ ਚਾਹੀਦਾ ਵਾ, ਸੰਗਤਾਂ ਦੇ ਵੀ ਧਿਆਨ ਦੇ ਵਿੱਚ ਆ ਜੇ, ਕਿਉਂਕਿ ਇਹ ਕੋਈ ਮਤਲਬ ਐਵੇਂ ਹਵਾ 'ਚ ਗੱਲ ਨਹੀਂ ਆ। ਸ੍ਰੀ ਹਰਿਮੰਦਰ ਸਾਹਿਬ ਦੇ ਵਿਖੇ ਇਹ ਨਾ ਲਿਖ ਕੇ ਲਾਇਆ ਹੋਇਆ, ਤੇ ਜਿੰਨੀ ਕੁ ਮਾਲਕ ਨੇ ਸੋਝੀ ਬਖਸ਼ੀ ਸੀ ਉਹ ਮੈਂ ਸੰਗਤਾਂ ਦੇ ਧਿਆਨ ਵਿੱਚ ਲਿਆ ਦਿੱਤੀ ਆ। ਤੇ ਵਾਹਿਗੁਰੂ ਕਿਰਪਾ ਕਰੇ, ਜਦੋਂ ਵੀ ਕਿਤੇ ਮੱਥਾ ਟੇਕਣ ਆਓ ਤੇ ਇਹ ਚਰੀ ਚੀਜ਼ ਨਾ ਵਿਦ ਪ੍ਰੂਫ ਜ਼ਰੂਰ ਪੜ੍ਹਿਓ, ਤੇ ਇਹ ਅੱਗੇ ਮਤਲਬ ਆ ਜਿਹੜੀ ਮੇਰੀ ਵੀਡੀਓ ਇਹ ਸ਼ੇਅਰ ਵੀ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ।